ਪਰ ਜੇ ਕੋਈ ਸ਼ਰਾارتی ਅੰਸਰ ਪਾਉਂਦੇ ਵੀ ਆ ਤੇ ਸਰਕਾਰ ਉਹਨਾਂ ਤੱਕ ਪਹੁੰਚੇ ਕਿਉਂਕਿ ਜੇ ਇਹ ਚਾਹਣ ਜਦੋਂ ਹੁਣ ਵੇਖੋ ਕਿਸੇ ਮੁੱਖ ਮੰਤਰੀ ਦਾ ਮੰਤਰੀ ਦੀ ਵੀਡੀਓ ਪੈਂਦੀ ਤੇ ਪਹੁੰਚਦੇ ਨਾ ਵੀ ਇਹ ਕਿੰਨੇ ਪਾਈ ਆ ਲੱਭੇ ਨਾ ਇੱਕ ਦਰਬਾਰ ਸਾਹਿਬ ਦੀ ਵੀਡੀਓ ਦੀ ਗੱਲ ਤੁਸੀਂ ਕਹੀ ਹੈ ਸਟੇਜ ਤੇ ਕਿਉਂਕਿ ਹਜੇ ਤੱਕ ਉਹਨੂੰ ਡਿਲੀਟ ਨਹੀਂ ਕੀਤਾ ਗਿਆ ਤੇ ਦੂਸਰੀਆਂ ਥੋੜੇ ਟਾਈਮ ਚ ਡਿਲੀਟ ਹੋ ਗਈਆਂ ਮੈਂ ਜਦੋਂ ਇੱਥੇ ਬੋਲ ਕੇ ਹਟਿਆ ਤੇ ਇੱਕ ਨੌਜਵਾਨ ਮੈਨੂੰ ਮਿਲਿਆ ਉਹਨੇ ਮੈਨੂੰ ਇੱਕ ਮੱਗ ਪੱਥਰ ਦਿੱਤਾ ਕੋਈ ਲੋਕ ਰਾਜ ਪਾਰਟੀ ਪਤਾ ਨਹੀਂ ਕੋਈ ਸੱਜਣ ਹੈਗਾ ਉਹ ਜੀ ਉਨੇ ਤੇ ਹੰਦਵਾਇਆ ਸੀ ਕਿ ਜਹੇਦਾਰ ਸਾਹਿਬ ਵੀ ਜੇ ਜਿਹੜਾ ਮੁੱਖ ਮੰਤਰੀ ਆ ਭਗਵੰਤ ਸਿੰਘ ਮਾਨ ਉਹਦੇ ਸੰਬੰਧੀ ਕੋਈ ਵੀਡੀਓ ਦਾ ਮਸਲਾ ਆਇਆ ਤੇ ਉਹ ਪੰਜਾਬ ਸਰਕਾਰ ਨੇ ਕਿਹਾ ਵੀ 24 ਘੰਟਿਆਂ ਦੇ ਵਿੱਚ ਹਟਾਈਆਂ ਜਾਣਾ ਔਰ ਬਾਅਦ ਸਾਰੇ ਸੋਸ਼ਲ ਮੀਡੀਆ ਪਲੇਟਫਾਰਮਾਂ ਤੋਂ ਉਹ ਵੀਡੀਓ ਹਟੀਆਂ ਵੀਆਂ ਤਾਂ ਫਿਰ ਜਦੋਂ ਦਰਬਾਰ ਸਾਹਿਬ ਦੇ ਨਾਲ ਛੇੜ ਛਾੜ ਕੀਤੀ ਜਾਂਦੀ AI ਦੇ ਨਾਲ ਤਾਂ ਉਹ ਜਿਹੜੀਆਂ ਵੀਡੀਓ ਆ ਸਰਕਾਰ ਉਹਦੇ ਲਈ ਫਰਮਾਨ ਸਾਰੇ ਸੋਸ਼ਲ ਮੀਡੀਆ ਸਾਈਟਾਂ ਨੂੰ ਕਿਉਂ ਨਹੀਂ ਕਰਦੀ ਕਾਲ ਸਾਹਿਬ ਲਾਈਫ ਦੀ ਕੀਮਤ ਹੈ ਗੁਰਬਾਣੀ ਦਾ ਇੱਕ ਬਚਨ ਹੈਗਾ ਦੁੱਖ ਦਿੱ ਦੇ ਜਬ ਵਿਸਰ ਜਾਏ ਜਦੋਂ ਸਾਨੂੰ ਗੁਰੂ ਭੁੱਲੇ ਰੱਬ ਭੁੱਲੇ ਹੋਵੇ ਦੁੱਖ ਆਉਂਦੇ ਆ ਪਰਮੇਸ਼ਰ ਤੇ ਭੁੱਲਿਆਂ ਵੇ ਆਪਣੇ ਸੰਦੇ ਰੋਕੀ ਤਾਂ ਹਰ ਸਿੱਖ ਦੀ ਜਿਹੜੀ ਆਸਥਾ ਵਾ ਉਹ ਗੁਰਦੁਆਰੇ ਤੇ ਆ ਤਾਂ ਪਿੰਡ ਸੰਗਰੇੜੀ ਵਾਲਿਆਂ ਨੇ ਜਿੱਥੇ ਨਵਾਂ ਗੁਰਦੁਆਰਾ ਸਾਹਿਬ ਬਣਾਇਆ ਉਸ ਗੁਰਦੁਆਰੇ ਦੇ ਵਿੱਚ ਜਿਹੜਾ ਪਹਿਲਾ ਪ੍ਰੋਗਰਾਮ ਆ ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਛਤਰ ਸ਼ਾਯਾ ਖਵਾਰ ਹੋਇਆ ਸਭ ਮਿਲਿਆਗੇ ਲਾਰਾ ਚਾਤਰੀ ਉਹਦਾ ਕਰਵਾਇਆ ਸੰਗਤ ਨੇ ਭਰਵੀ ਗਿਣਤੀ ਦੇ ਵਿੱਚ ਹਾਜ਼ਰੀ ਭਰੀ ਪਰ ਮੈਂ ਕਾਫੀ ਜਾਣਿਆ ਨਾਲ ਮਿਲਿਆ ਸਾਬਤ ਸੂਰਤੋਂ ਦੀ ਗੱਲ ਕੀਤੀ ਆ ਦਸਤਾਰਾਂ ਸਜਾਉਣ ਦੀ ਔਰ ਕਈਆਂ ਨੇ ਵਾਅਦਾ ਕੀਤਾ ਮੈਂ ਸਮਝਦਾ ਵਾਂ ਕਿ ਸਿੱਖ ਕਦੀ ਵੀ ਗੁਰੂ ਤੋਂ ਦੂਰ ਨਹੀਂ ਹੋ ਸਕਦਾ ਉਹ ਹਮੇਸ਼ਾ ਹੀ ਅੰਦਰੋਂ ਗੁਰੂ ਦੇ ਨਾਲ ਹੁੰਦਾ ਤੇ ਜੇ ਉਹਨੂੰ ਪ੍ਰੇਰਣਾ ਦਿੱਤੀ ਜਾਵੇ ਕਿ ਆਪਾਂ ਗੁਰੂ ਵਾਲੇ ਬਣੀਏ ਦਾ ਗੁਰੂ ਦੇ ਲਾਗੇ ਆਈਏ ਤਾਂ ਉਹ ਗੁਰੂ ਦੇ ਲਾਗੇ ਹੁੰਦਾ ਵਾ ਸਤਿਗੁਰੂ ਦੀ ਕਿਰਪਾ ਕਰਨ ਅਸੀਂ ਸਾਰੇ ਜਾਣੇ ਗੁਰੂ ਪਾਤਸ਼ਾਹ ਦੇ ਨੇੜੇ ਆਈਏ ਅੱਜ ਜਦੋਂ ਅਸੀਂ ਗੁਰੂ ਤੇਗ ਬਹਾਦਰ ਪਾਸ਼ਾ ਜੀ ਦਾ 350 ਸਾਲਾ ਸ਼ਹੀਦੀ ਸਾਕਾ ਭਾਈ ਮਤੀ ਦਾਸ ਭਾਈ ਸੱਤੀ ਦਾਸ ਤੇ ਭਾਈ ਦਿਆਲਾ ਜੀ ਦਾ ਮਨਾ ਰਹੇ ਹਾਂ ਅੱਜ ਲੋੜ ਆਸੀ ਸਾਰੇ ਗੁਰੂ ਦੇ ਮਾਰਗ ਤੇ ਚੱਲੀਏ ਸਤਿਗੁਰੂ ਜੀ ਦੇ ਦਿੱਤੇ ਹੋਏ ਉਪਦੇਸ਼ਾਂ ਤੇ ਚੱਲੀਏ ਆਪਸ ਵਿੱਚ ਪ੍ਰੇਮ ਪਿਆਰ ਮੁਹੱਬਤ ਅਤੇ ਇਤਿਫਾਕ ਸਾਂਝ ਬਣਾ ਕੇ ਰੱਖੀਏ ਇਹ ਇਹ ਜਿਹੜਾ ਮਾਲਵਾ ਵਾ ਮਾਲਵੇ ਨੇ ਸੱਚੇ ਪਾਤਸ਼ਾਹ ਨੇ ਆਪਣਾ ਘਰ ਵੀ ਕਿਹਾ ਵਾ ਮਾਲਵੇ ਤੇ ਬਹੁਤ ਕਿਰਪਾ ਵੀ ਆ ਤਾ ਇਹ ਮਾਲਵੇ ਵਾਲੇ ਇਸੇ ਤਰ੍ਹਾਂ ਗੁਰੂ ਨਾਲ ਜੁੜੇ ਰਹਿਣ ਗੁਰੂ ਆਸਰੇ ਤੇ ਜਿਨੇ ਇਹੋ ਮੈਂ ਸੱਚੇ ਪਾਤਸ਼ਾਹਗੇ ਅਰਦਾਸ ਕਰਦਾ ਬਾਕੀ ਮੈਂ ਸੰਗਰੇੜੀ ਪਿੰਡ ਵਾਲਿਆਂ ਨੂੰ ਵਧਾਈ ਦਿੰਦਾ ਵੀ ਉਹਨਾਂ ਨੇ ਸੋਨਾ ਗੁਰੂ ਘਰ ਬਣਾਇਆ ਤੇ ਬਹੁਤ ਉੱਚਾ ਨਿਸ਼ਾਨ ਸਾਹਿਬ ਗੁਰੂ ਦਾ ਲਾਇਆ ਅੱਜ ਲੋੜਵਾ ਅਸੀਂ ਸਾਰੇ ਗੁਰੂ ਗ੍ਰੰਥ ਸਾਹਿਬ ਦੇ ਨਾਲ ਜੁੜੀਏ ਤੇ ਅੰਮ੍ਰਿਤ ਛੱਕ ਕੇ ਗੁਰੂ ਪੰਥ ਦਾ ਹਿੱਸਾ ਬਣ ਗਏ। ਇੱਕ ਦਰਬਾਰ ਸਾਹਿਬ ਦੀ ਵੀਡੀਓ ਦੀ ਗੱਲ ਤੁਸੀਂ ਕਹੀ ਹੈ ਸਟੇਜ ਦੇ ਕਿਉਂਕਿ ਹਜੇ ਤੱਕ ਉਹਨੂੰ ਡਿਲੀਟ ਨਹੀਂ ਕੀਤਾ ਗਿਆ ਤੇ ਦੂਸਰੀਆਂ ਥੋੜੇ ਟਾਈਮ ਚ ਡਿਲੀਟ ਹੋ ਗਈਆਂ। ਮੈਂ ਜਦੋਂ ਇੱਥੇ ਬੋਲ ਕੇ ਹਟਿਆ ਤੇ ਇੱਕ ਨੌਜਵਾਨ ਮੈਨੂੰ ਮਿਲਿਆ ਉਹਨੇ ਮੈਨੂੰ ਇੱਕ ਮੱਗ ਪੱਥਰ ਦਿੱਤਾ। ਕੋਈ ਲੋਕ ਰਾਜ ਪਾਰਟੀ ਪਤਾ ਨਹੀਂ ਕੋਈ ਸੱਜਣ ਹੈਗਾ ਉਹ। ਜੀ। ਉਹਨੇ ਧਿਆਨ ਦਵਾਇਆ ਸੀ ਵੀ ਜਹੇਦਾਰ ਸਾਹਿਬ ਵੀ ਜੇ ਜਿਹੜਾ ਮੁੱਖ ਮੰਤਰੀ ਆ ਭਗਵੰਤ ਸਿੰਘ ਮਾਨ ਉਹਦੇ ਸੰਬੰਧੀ ਕੋਈ ਵੀਡੀਓ ਦਾ ਮਸਲਾ ਆਇਆ ਤੇ ਉਹ ਪੰਜਾਬ ਸਰਕਾਰ ਨੇ ਕਿਹਾ ਵੀ 24 ਘੰਟਿਆਂ ਦੇ ਵਿੱਚ ਹਟਾਈਆਂ ਜਾਣਾ ਔਰ ਬਾਅਦ ਸਾਰੇ ਸੋਸ਼ਲ ਮੀਡੀਆ ਪਲੇਟਫਾਰਮਾਂ ਤੋਂ ਉਹ ਵੀਡੀਓ ਹਟੀਆਂ ਵੀਆਂ ਤਾਂ ਫਿਰ ਜਦੋਂ ਦਰਬਾਰ ਸਾਹਿਬ ਦੇ ਨਾਲ ਛੇੜ ਛਾੜ ਕੀਤੀ ਜਾਂਦੀ AI ਦੇ ਨਾਲ ਤਾਂ ਉਹ ਜਿਹੜੀਆਂ ਵੀਡੀਓ ਆ ਸਰਕਾਰ ਉਹਦੇ ਲਈ ਫਰਮਾਨ ਸਾਰੇ ਸੋਸ਼ਲ ਮੀਡੀਆ ਸਾਈਟਾਂ ਨੂੰ ਕਿਉਂ ਨਹੀਂ ਕਰਦੀ ਭਾਵੇਂ ਉਹ Facebook ਆ ਭਾਵੇਂ Instagram ਆ ਭਾਵੇਂ WhatsApp ਆ ਜਾਂ ਜਿਹੜੇ ਹੋਰ ਸੋਸ਼ਲ ਮੀਡੀਆ ਅਕਾਊਂਟਸ ਆ ਪਈ ਉਹਨਾਂ ਨੂੰ 24 ਘੰਟਿਆਂ 'ਚ ਹਟਾਇਆ ਜਾਵੇ ਤੁਸੀਂ ਵੀ ਜਾਣਦੇ ਹੋ ਕਿ ਇਦਾਂ ਦੀ ਕੋਈ ਕਾਰਵਾਈ ਨਹੀਂ ਤਾਂ ਇਹਦੇ ਲਈ ਭਾਵੇਂ ਪੰਜਾਬ ਸਰਕਾਰ ਆ ਜਾਂ ਕੇਂਦਰ ਦੀ ਸਰਕਾਰ ਆ ਜਦੋਂ ਵੀ ਕੋਈ AI ਦੇ ਨਾਲ ਛੇੜ ਛੜ ਕਰਕੇ ਸਾਡੇ ਸੱਚਖੰਡ ਸ਼੍ਰੀ ਦਰਬਾਰ ਸਾਹਿਬ ਰਤੀ ਜਾਂ ਮੈਂ ਕਹਿੰਦਾ ਕਿਸੇ ਵੀ ਧਰਮ ਸਥਾਨ ਦੇ ਪ੍ਰਤੀ ਕੋਈ ਇਤਰਾਜ਼ਯੋਗ ਵੀਡੀਓ ਬਣਾਉਂਦਾ ਤਾਂ ਸਰਕਾਰਾਂ ਨੂੰ ਉਹ 24 ਘੰਟਿਆਂ 'ਚ ਹਟਾਉਣੀਆਂ ਚਾਹੀਦੀਆਂ ਔਰ ਫੇ ਉਹਦੇ ਤੋਂ ਪਹਿਲੀ ਵੀ ਇੱਕ ਗੱਲ ਆ ਕਿ ਕੇਂਦਰ ਸਰਕਾਰ ਨੂੰ ਜਿਹੜੀਆਂ ਇਹ AI ਕਿਉਂਕਿ ਹਰ ਕੰਪਨੀ ਦੀ ਆਪਣੀਆਂ Google ਦੀ ਆਪਣੀਆਂ WhatsApp ਦੀ ਆਪਣੀਆਂ Facebook ਦੀ ਆਪਣੀਆਂ ਇਹਨਾਂ ਨੂੰ ਇਹਨਾਂ ਸਾਰੀਆਂ ਕੰਪਨੀਆਂ ਨੂੰ ਹਦਾਇਤਾਂ ਦੇਣੀਆਂ ਚਾਹੀਦੀਆਂ ਕਿ ਕੋਈ ਵੀ ਤਰਾਜੋਗ ਵੀਡੀਓ ਜਿਹੜੀਆਂ ਬਣ ਨਹੀਂ ਨਾ ਤੇ ਉਹ ਇਹਨਾਂ ਪਲੇਟਫਾਰਮਾਂ ਤੇ ਪੈਣ ਨਹੀਂ ਨਾ ਪਰ ਜੇ ਕੋਈ ਸ਼ਰਾਰਤੀ ਅੰਸਰ ਪਾਉਂਦੇ ਵੀ ਆ ਤੇ ਸਰਕਾਰ ਉਹਨਾਂ ਤੱਕ ਪਹੁੰਚੇ ਕਿਉਂਕਿ ਜੇ ਇਹ ਚਾਹੋ ਨਾ ਜਦੋਂ ਹੁਣ ਵੇਖੋ ਕਿਸੇ ਮੁੱਖ ਮੰਤਰੀ ਦਾ ਮੰਤਰੀ ਦੀ ਵੀਡੀਓ ਪੈਂਦੀ ਤੇ ਪਹੁੰਚਦੇ ਨਾ ਵੀ ਇਹ ਕਿੰਨੇ ਪਾਈ ਆ ਲੱਭੇ ਨਾ ਤੇ ਜਦੋਂ ਕੋਈ ਸਾਡੇ ਦਿਲ ਦਰਬਾਰ ਸਾਹਿਬ ਤੇ ਪ੍ਰਤੀ ਇਦਾਂ ਦੀ ਤਰਾਜੋਗ ਵੀਡੀਓ ਬੰਦਾ ਤੇ ਉਹਨੂੰ ਫੁਰਤੀ ਕਿਉਂ ਨਹੀਂ ਦਿਖਾਉਂਦੇ ਇਹਦਾ ਮਤਲਬ ਅਵੇਸਲਾਪਾਨਾ ਸਰਕਾਰਾਂ ਨੂੰ ਅਵੇਸਲਾਪਾਨ ਨਹੀਂ ਕਰਨਾ ਚਾਹੀਦਾ ਤੁਰੰਤ ਕਾਰਵਾਈ ਕਰਨੀ ਚਾਹੀਦੀ ਔਰ ਇਹਨਾਂ ਨੂੰ ਇਹ ਚੇਤੇ ਰੱਖਣਾ ਚਾਹੀਦਾ ਕਿ ਸਿੱਖ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਨੂੰ ਬਹੁਤ ਪਿਆਰ ਕਰਦੇ ਆ ਅਸੀਂ ਲੱਖਾਂ ਸ਼ਹਾਦਤਾਂ ਦਰਬਾਰ ਸਾਹਿਬ ਦੀ ਅਜਮਤ ਲਈ ਪਾਈਆਂ ਇਸ ਕਰਕੇ ਇਹਨਾਂ ਘਟਨਾਵਾਂ ਤੇ ਸਰਕਾਰਾਂ ਨੂੰ ਤੁਰੰਤ ਨੋਟਿਸ ਲੈਣਾ ਚਾਹੀਦਾ ਤੇ ਇਹੋ ਜਿਹੀਆਂ ਕਾਰਵਾਈਆਂ ਬੰਦ ਕਰਾਉਣ ਲਈ ਉਚੇਚੇ ਯਤਨ ਪੰਜਾਬ ਸਰਕਾਰ ਨੂੰ ਵੀ ਤੇ ਕੇਂਦਰ ਸਰਕਾਰ ਨੂੰ ਕਰਨੇ ਚਾਹੀਦੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ